क्या खींच थी आपकी पंजाब में आने की कि भाइयों के बीच जाएंगे, भाइयों के बीच बांट के आएंगे?
पंजाब के लोगों की मोहब्बत खींच करके लाई है, एक भाईचारे वाला संदेश लेकर के आए।
ਜਿਹੜੇ ਦਰਦ ਵਿੱਚ ਸ਼ਾਮਲ ਹੋਣਾ, ਉਹ ਇੱਕ ਬੰਦੇ ਨੂੰ ਹੌਸਲਾ ਮਿਲਦਾ, ਜਿਹੜੀ ਆਪਣੇ 'ਚ ਤਾਕਤ ਆਉਂਦੀ ਆ, ਉਹਦੀ ਕੋਈ ਰੀਸ ਨਹੀਂ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਮੋਢੇ ਨਾਲ ਮੋਢਾ ਲਾਏ ਖੜ੍ਹੇ, ਜਿੰਨਾ ਮੁਸਲਿਮ ਭਾਈਚਾਰਾ ਜਾਂ ਹਿੰਦੂ ਭਾਈਚਾਰਾ, ਜਿੰਨੇ ਵੀ ਸਾਡੇ ਭੈਣ ਭਰਾ ਜਿਹੜੀ ਵੀ ਸਟੇਟ ਤੋਂ ਆਏ ਆ।
ਨੈਸ਼ਨਲ ਮੀਡੀਆ ਉਹ ਗਲਤ ਹੀ ਵਿਖਾ ਰਿਹਾ ਹੈ ਜੀ। ਨੈਸ਼ਨਲ ਮੀਡੀਆ ਅਜੇ ਵੀ ਨਹੀਂ ਦਿਖਾ ਰਿਹਾ ਪੰਜਾਬ 'ਚ ਕੀ ਹੋ ਰਿਹਾ, ਕੀ ਨਹੀਂ, ਵੀ ਭਾਈਚਾਰ ਸਾਂਝ ਕੀ ਹੈ। ਇਹ ਸਿਰਫ ਇੱਕ ਦੂਸਰੇ ਮੀਡੀਆ ਚਲਾਉ, ਦੂਸਰਾ ਵੀ ਸਰਕਾਰੀ ਮੀਡੀਆ ਬਸ ਇੱਕ ਦੂਜੇ ਪ੍ਰੋਪੇਗੈਂਡਾ ਹੀ ਵਿਖਾਉਣਾ ਬਸ ਉਹਨਾਂ ਦਾ, ਇਹੀ ਮੀਡੀਆ ਵਿਖਾ ਰਿਹਾ। ਹੋਰ
ਬਸ ਸ਼ੁਕਰੀਆ ਜੀ। ਸਾਡੀ ਕਿਤੇ ਵੀ ਤੁਹਾਨੂੰ ਆਪਕੋ ਹਮਾਰੀ ਲੋੜ ਪਵੇ ਤੇ ਇਹ ਭਾਈ ਸਾਹਿਬ का ਨੰਬਰ ਹੈ, हमारी हर जगह खड़े। ऐसी ਲੋੜ हम अल्लाह के दुआ करते हैं परमात्मा के, आपको ਲੋੜ कभी पाए ना, पर बाई चांस कुदरत का कोई पता नहीं होता, हम भी तो आपके साथ खड़े हैं।
ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਆ ਤੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਸੇਵਾ ਕਾਰਜ ਬੜੇ ਵੱਡੇ ਪੱਧਰ ਤੇ ਚੱਲ ਰਹੇ ਆ। ਜਿਹੜਾ ਸਾਡਾ ਭਾਈਚਾਰਾ ਵਾ, ਹਿੰਦੂ ਭਾਈਚਾਰਾ ਹੋਵੇ, ਮੁਸਲਮਾਨ ਭਾਈਚਾਰਾ ਹੋਵੇ, ਈਸਾਈ ਭਾਈਚਾਰਾ, ਬੜੇ ਵੱਡੇ ਪੱਧਰ ਤੇ ਆਣ ਕੇ ਪੰਜਾਬ ਦੇ ਵਿੱਚ ਸੇਵਾਵਾਂ ਕਰ ਰਹੇ ਆ। ਜਦੋਂ ਪੁੱਛਦੇ ਆ, ਪਤਾ ਲੱਗਦਾ ਕਿ ਅਸੀਂ ਯੂਪੀ ਤੋਂ ਆ, ਅਸੀਂ ਬਿਹਾਰ ਤੋਂ ਆ, ਅਸੀਂ ਮੁਸਲਮਾਨ ਤਬਕੇ ਨਾਲ ਸੰਬੰਧਿਤ ਆ, ਅਸੀਂ ਹਿੰਦੂ ਤਬਕੇ ਨਾਲ ਸੰਬੰਧਿਤ ਆ। ਪਰ ਸਾਡੇ ਤੇ ਬਾਬੇ ਨਾਨਕ ਨੇ, ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਇਹੋ ਸਿਖਾਇਆ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਅਸੀਂ ਸਾਰਿਆਂ ਨੂੰ ਨਾਲ ਚੱਲਣ ਦਾ, ਸਾਰਿਆਂ ਨੂੰ ਨਾਲ ਲੈ ਕੇ ਉਹ ਹੋਕਾ ਦਿੰਦਾ ਬਾਬਾ ਨਾਨਕ, ਤੇ ਅਸੀਂ ਉਸ ਹੋਕੇ ਦੇ ਨਾਲ ਅੱਗੇ ਚੱਲਦੇ ਹਾਂ। ਪਹਿਲੋਂ ਇਹ ਦਸਤਾਰਾਂ ਕਿਤੇ ਵੀ ਤਰਾਸਦੀ ਆਉਂਦੀ ਹੁੰਦੀ ਸੀ ਤੇ ਦੇਖਦੀਆਂ ਸੀ ਅੱਜ ਆ ਕੇ। ਤੇ ਅੱਜ ਜਦੋਂ ਇਹ ਭੈਣ ਭਰਾ ਸਾਡੇ ਕੋਲ ਵੀਰ ਲੈ ਕੇ ਪਹੁੰਚਦੇ ਆ, ਕਹਿੰਦੇ ਕਿ ਪੰਜਾਬ ਸਾਡੇ ਨਾਲ ਖਲੋਤਾ ਸੀ, ਅੱਜ ਅਸੀਂ ਪੰਜਾਬ ਨਾਲ ਖਲੋਣਾ। ਮੈਨੂੰ ਲੱਗਦਾ ਕਿ ਇਹ ਗਲਵੱਕੜੀ 'ਚ ਜਦੋਂ ਇੱਕ ਦੂਜੇ ਨੂੰ ਲੈਂਦੇ ਆ ਤੇ ਇੱਕ ਮਜ਼ਾ ਹੀ ਵੱਖਰਾ ਹੁੰਦਾ। ਅਸੀਂ ਭਾਈਚਾਰਕ ਸਾਂਝ ਦੀਆਂ ਗੱਲਾਂ ਜ਼ਰੂਰ ਕਰਦੇ ਆ, ਪਰ ਕੁਛ ਹੁਕਮਰਾਨ ਜ਼ਰੂਰ ਤੋੜਦੇ ਆ, ਪਰ ਜੋ ਆਵਾਮ ਆ, ਉਹ ਭਾਵੇਂ ਲਹਿੰਦਾ ਪੰਜਾਬ ਹੋਵੇ, ਚੜ੍ਹਦਾ ਪੰਜਾਬ ਹੋਵੇ, ਕੰਧਾਂ ਬਣੀਆਂ ਹੋਣ ਤੇ ਭਾਵੇਂ ਹੋਵੇ ਕੰਡਿਆਲੀ ਤਾਰ, ਉੱਥੋਂ ਆਵਾਮ ਦੀ ਆਵਾਜ਼ ਇਹ ਹੁੰਦੀ ਹੈ ਕਿ ਸਾਰੇ ਹੀ ਚੜ੍ਹਦੀ ਕਲਾ 'ਚ ਰਹਿਣ, ਸਾਰਿਆਂ ਵਾਸਤੇ ਹੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਵੀ ਹੁੰਦੀਆਂ, ਭਾਵੇਂ ਉਹ ਸਾਡਾ ਲਹਿੰਦਾ ਪੰਜਾਬ ਹੋਵੇ ਜਾਂ ਭਾਵੇਂ ਸਾਡਾ ਚੜ੍ਹਦਾ ਪੰਜਾਬ ਹੋਵੇ। ਤੇ ਹਰ ਕੋਈ ਕਿਸੇ ਵੀ ਧਰਮ, ਜਾਤ, ਮਜ਼ਹਬ ਨੂੰ ਮੰਨਣ ਵਾਲਾ ਇਨਸਾਨ ਜਿਹੜਾ ਵਾ, ਉਹ ਕਦੀ ਵੀ ਕਿਸੇ ਦਾ ਵੈਰ ਵਿਰੋਧ ਨਹੀਂ ਰੱਖਦਾ। ਅੱਜ ਬੜੀ ਖੁਸ਼ੀ ਦੀ ਗੱਲ ਆ, ਸਾਡੇ ਨਾਲ ਕੁਛ ਨੌਜਵਾਨ ਜੁੜੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਇੱਧਰਲੇ ਪਾਸੇ ਦੀ ਇੱਕ ਤਸਵੀਰ ਦਿਖਾਲ ਦਿਓ, ਇਹ ਵੀ ਵੀਰ ਸਾਡੇ ਸੇਵਾਵਾਂ ਕਰਨ ਵਾਸਤੇ ਪਹੁੰਚੇ ਆ। ਤੇ ਇੱਕ ਤੇ ਧੰਨਵਾਦ ਕਰਨਾ ਬਣਦਾ ਇਹਨਾਂ ਵੀਰਾਂ ਦਾ, ਕਹਿੰਦੇ ਕਿ ਅੱਜ ਅਸੀਂ ਸਰਵੇ ਕਰਾਂਗੇ, ਕਹਿੰਦੇ ਕਿ ਵੀਡੀਓ ਵੇਖ ਰਹੇ ਆ, ਹਰ ਇੱਕ ਚੀਜ਼ ਪਹੁੰਚ ਰਹੀ ਆ। ਕੁਝ ਦਿਨਾਂ ਬਾਅਦ ਸਹਿਯੋਗ ਦੇਣਾ ਵਾ। ਅਸੀਂ ਕਈ ਦਿਨ ਤੋਂ ਕਹਿ ਰਹੇ ਹਾਂ ਕਿ ਆਪਾਂ ਕੁਝ ਦਿਨ ਆਰਾਮ ਕਰੀਏ, ਕੁਝ ਦਿਨ ਇਹਨਾਂ ਵੀਰਾਂ ਦਾ ਸਹਿਯੋਗ ਲਈਏ, ਫਿਰ ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ, ਫਿਰ ਅਸੀਂ ਇਹਨਾਂ ਲੋਕਾਂ ਨੂੰ ਸਹਿਯੋਗ ਵੀ ਕਰਾਂਗੇ, ਇਹਨਾਂ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ ਸਾਰਿਆਂ ਦੇ ਨਾਲ ਹੀ। ਪਹਿਲੋਂ ਇੱਧਰ ਸਾਡੇ ਨਾਲ ਕੁਝ ਭਾਈਚਾਰਾ ਆਇਆ ਵਾ ਯੂਪੀ ਤੋਂ, ਅਮਰੋਹਾ ਤੋਂ ਆਏ ਹੋਏ ਆ। ਅਮਰੋਹਾ ਤੋਂ ਵੀਰ ਮੁਸਲਮਾਨ ਭਾਈਚਾਰੇ ਤੋਂ ਵੀ ਆ, ਹਿੰਦੂ ਭਾਈਚਾਰੇ ਤੋਂ ਵੀ ਆ, ਤੇ ਕਹਿੰਦੇ ਕਿ ਤਿਲ ਫੁੱਲ ਜਿੱਦਾਂ ਅਸੀਂ ਕਹਿ ਦਿੰਦੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਉਹ ਕਹਿੰਦੇ ਕਿ ਜੋ ਸਾਡੇ ਪਿੰਡ ਚੋਂ ਇਕੱਠਾ ਹੋਇਆ, ਸਾਡੇ ਇਲਾਕੇ ਚੋਂ ਇਕੱਠਾ ਹੋਇਆ, ਲੈ ਕੇ ਤੁਰ ਪਏ ਆ ਤੇ ਜ਼ਰੂਰਤਮੰਦ ਤੱਕ ਪਹੁੰਚ ਜੇ। ਇਸ ਟਾਈਮ ਤਸਵੀਰ ਵੀ ਇਹ ਪਿੰਡ ਪੱਖੋਕੇ ਦੇ ਵਿੱਚ ਆ। ਪੱਖੋਕੇ ਉਹ ਪਿੰਡ ਆ ਬਿਲਕੁਲ ਬਾਰਡਰ ਦੇ ਵੀ ਨਾਲ ਆ, ਤੇ ਇੱਕ ਆਪਾਂ ਕਰਤਾਰਪੁਰ ਕੋਰੀਡੋਰ ਜਿਹਦੀ ਮੈਂ ਹੁਣੇ ਗੱਲ ਕੀਤੀ ਸੀ, ਬਾਬੇ ਨਾਨਕ ਦੀ ਉਹ ਪਵਿੱਤਰ ਧਰਤੀ ਜਿਹਨੂੰ ਚਰਨ ਛੋਹ ਪ੍ਰਾਪਤ ਆ, ਤੇ ਉੱਥੋਂ ਕੁਝ ਕਿਲੋਮੀਟਰ ਦੀ ਦੂਰੀ ਦੇ ਉੱਤੇ ਕਰਤਾਰਪੁਰ ਦਾ ਗੁਰਦੁਆਰਾ ਸਾਹਿਬਾਨ ਆ, ਜਿੱਥੋਂ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ ਹੁਕਮ ਮਿਲਿਆ। ਇੱਥੋਂ ਕਰਤਾਰਪੁਰ ਕੋਰੀਡੋਰ ਤੋਂ ਦਰਸ਼ਨ ਕਰਦੀ ਹੁੰਦੀ ਸੰਗਤ, ਕੁਝ ਸਮੇਂ ਵਾਸਤੇ ਖੁੱਲ੍ਹਿਆ ਲਾਂਘਾ, ਕੁਝ ਸਮੇਂ ਵਾਸਤੇ ਬੰਦ ਹੋਇਆ, ਪਰ ਫਿਰ ਵੀ ਆਸ ਦੀ ਕਿਰਨ ਹੁੰਦੀ ਹੈ ਕਿ ਲਾਂਘਾ ਖੁੱਲੂਗਾ ਤੇ ਦਰਸ਼ਨ ਦਿਦਾਰੇ ਹੁੰਦੇ ਰਹਿਣਗੇ। ਇੱਥੇ ਵੀਰ ਸਾਡੇ ਨਾਲ ਆਇਆ, ਪਹਿਲਾਂ ਗੱਲਬਾਤ ਕਰਦੇ ਹਾਂ। क्या नाम भाई जी आपका?
मेरा नाम मोहम्मद मुनाजिश।
कैसा लगा यहाँ आके, मंजर जो आपने देखा कैसा था?
मंजर बहुत खौफनाक था, दुख भरा था और जो है।
कितने मेंबर आए आप?
हम 10-15 मेंबर हैं।
भाई जी, लेकर क्या आए आप?
हम सामग्री लेकर के आए हैं, खाने का सामान लेकर के आए हैं, कपड़े लेकर के आए हैं और भी कुछ सामान है जो लेकर के आए हैं।
क्या खींच थी आपकी पंजाब में आने की कि भाइयों के बीच जाएंगे, भाइयों के बीच बांट के आए?
पंजाब के लोगों की मोहब्बत खींच करके लाई है, एक भाईचारे वाला संदेश लेकर के आए।
ਭਾਈਚਾਰਕ ਸਾਂਝ ਦੀ ਮੈਂ ਪਹਿਲੋਂ ਗੱਲ ਕੀਤੀ ਸੀ ਤੇ ਵੀਰ ਨੇ ਵੀ ਉਹ ਸੁਣਾ ਦਿੱਤਾ ਕਿ ਮੁਹੱਬਤ ਖਿੱਚ ਕੇ ਲਿਆਈ ਆ। ਮੁਹੱਬਤ ਕਦੇ ਦੀਵਾਰਾਂ ਨਹੀਂ ਵੇਖਦੀ, ਮੁਹੱਬਤ ਕਦੇ ਕੰਡਿਆਲੀ ਤਾਰ ਨਹੀਂ ਵੇਖਦੀ। ਮੁਹੱਬਤ ਪਾਰ ਤੋਂ ਵੀ ਆਉਂਦੀ ਆ, ਮੁਹੱਬਤ ਵਿਦੇਸ਼ਾਂ ਤੋਂ ਵੀ ਆਉਂਦੀ ਆ, ਤੇ ਮੁਹੱਬਤ ਇਸ ਟਾਈਮ ਦੇ ਉੱਤੇ ਅਮਰੋਹਾ ਯੂਪੀ ਤੋਂ ਪਹੁੰਚੀ ਆ। ਹੋਰ ਵੀ ਵੀਰ ਆ ਸਾਡੇ ਨਾਲ, ਜਦੋਂ ਗੱਲ ਕੀਤੀ ਮੈਨੂੰ ਥੋੜ੍ਹੀ ਦੇਰ ਪਹਿਲਾਂ ਕਹਿ ਰਹੇ ਸੀ ਕਿ ਤੁਸੀਂ ਹਮੇਸ਼ਾ ਹੀ, ਕਿਉਂਕਿ ਜਦੋਂ ਪੱਗ ਦੇਖਦੀ ਉਹ ਸਾਰੇ ਆ ਜਾਂਦੇ ਅਸੀਂ, ਕਹਿੰਦੇ ਤੁਸੀਂ ਸਾਡਾ ਸਾਥ ਦਿੰਦੇ ਰਹੇ ਹੋ, ਕਿਤੇ ਵੀ ਲੋੜ ਪੈਂਦੀ ਆ। ਅੱਜ ਪੰਜਾਬ ਨੂੰ ਲੋੜ ਪਈ, ਅਸੀਂ ਪੰਜਾਬ ਨਾਲ ਖਲੋਤੇ। ਇਹਨਾਂ ਵੀਰਾਂ ਦਾ ਧੰਨਵਾਦ ਆ। ਹੋਰ ਵੀ ਵੀਰ ਸਾਡੇ ਨਾਲ। भाई जी, आपका क्या नाम है?
परवेज उस्मानी।
परवेज जी, कैसा लगा यहाँ का मंजर आपको देखा आपने?
यहाँ का मंजर बहुत खौफनाक था जी। अब तो शुक्र है कि बहुत सुधार है जी। फिर भी हम आप सभी लोगों के हेल्प के लिए आए हैं, क्योंकि आप और हम सब भाई भाई हैं जी। आप बहुत परेशान थे, वो सारी परेशानी दूर हो जाए तो हम बहुत खुश रहेंगे।
यही है ना कि एक आसपास वाले, जैसे घर के पास वाला दुखी हो तो उसका दुख हमें दर्द महसूस होना चाहिए, है ना? तो ये दर्द है, कुछ दिनों का दर्द है, शायद दर्द खत्म हो जाएगा बाद में।
जब हम फ़ोन में देखते थे वीडियो, देखने के बाद में हमसे रहा नहीं जाता था। हमें महसूस होता था कि हमारे ही साथ हो रहा है कुछ जी। हमसे रहा नहीं गया, हम तभी यहाँ के लिए तैयार हो गए आने के लिए जी। ये मेरा बड़ा भाई है, इन्होंने बहुत मेहनत की है।
पहले बता रहे थे कि मेहनत बहुत कैसी मेहनत कैसे की? घर घर जाके बात की, लोगों को बताया, आओ चलें?
हाँ, ये भाई।
घर घर जा कर के, गांव गांव जा कर के, और भी मेरे टीम के साथी थे, उन लोगों ने बहुत मेहनत की, बहुत मेहनत की। जैसे कि रबित भाई हैं और भाई है, बहुत मेहनत की लोगों ने जा कर के, एक आवाज़ दी कि लोग जुड़ते गए, काफिला बढ़ता गया।
और ये काफिला आज उस धरती पे है जिस धरती करतारपुर कॉरिडोर के नाम से मानी जाती है ना। आपने भी सुना होगा करतारपुर लांघा, बाबे नानक की ये धरती, यहाँ गुरु साहब ने हमें संदेश दिया होया कि नाम जपो, किरत करो, दसवंद। दसवंद है, ये दसवंद है। जैसे दसवंद लोग हमें देते हैं तो हम लेकर आगे चल पड़ते हैं। आप भी दसवंद है, वो दसवंद लेकर आए हुए हैं। ये गुरु साहब की कृपा है, आपके अल्लाह पाक की कृपा है। सभी भाई बहन दुख बांटने के लिए पहुंचे हो, आपका बहुत बहुत धन्यवाद भाई जी। आपका क्या नाम?
मोहम्मद आरिफ।
कैसा मंजर देखा आपने?
बहुत खौफनाक था और हमारे पापा ने कॉलेज में हमने यही सुना है कि जब से मेरी लाइफ चल रही है, जब से तो मैं यही देख रहा हूँ, आप लोगों का कंट्रीब्यूशन बहुत ज़्यादा रहता है इंडिया में, मैंने देखा सबसे ज़्यादा। हमें तो ये पहली बार थोड़ा सा मौका मिला है कि आप लोगों की भी हेल्प करें, वरना आप लोग तो बहुत हमसे ज़्यादा ऊपर है। जहाँ तहाँ लंगर चलते हैं आपके। इधर मैं अमृतसर वगैरह आता था ना अपने कॉलेज की तरफ से, तो हम यहीं पे रुकते थे। ये लुधियाना। जी, जी, जी।
मैं एक मिनट आपके पास आता हूँ। ਭਾਜੀ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਕੁਲਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਤੁਸੀਂ?
ਜੀਰੇ ਲਾਗੇ ਪਿੰਡ ਸੋਢੀ ਵਾਲਾ, ਉੱਥੋਂ ਆਏ।
ਸੋਢੀ ਵਾਲਾ ਉਹ ਪਿੰਡ ਆ ਜਿਹੜਾ ਕੁਝ ਸਮਾਂ ਪਹਿਲਾਂ ਪ੍ਰਭਾਵਿਤ ਵੀ ਹੋਇਆ ਤੇ ਇਹਨਾਂ ਵੀਰਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ ਆਪਣੇ ਭਾਈਚਾਰੇ ਨੂੰ। ਕਿਵੇਂ ਦੀਆਂ ਲੱਗੀਆਂ ਇਹਨਾਂ ਵੀਰਾਂ ਦੀਆਂ ਗੱਲਾਂ? ਉਹ ਕਹਿੰਦੇ ਕਿ ਤੁਹਾਡੀਆਂ ਪੱਗਾਂ ਹਮੇਸ਼ਾ ਹੀ ਦਰਦ ਵੰਡਾਉਣ ਜਾਂਦੀਆਂ ਹੁੰਦੀਆਂ ਸੀ, ਅੱਜ ਅਸੀਂ ਕਹਿੰਦੇ ਕਿ ਤਿਲ ਫੁੱਲ ਥੋੜ੍ਹਾ ਜਿਹਾ ਲੈ ਕੇ ਇਹ ਦਰਦ ਵੰਡਾਉਣ ਵਾਸਤੇ ਤੁਹਾਡਾ ਆਏ ਹਾਂ।
ਵੇਖੋ, ਸਾਡੇ ਗੁਰੂ ਸਾਹਿਬ ਦਾ ਫਰਮਾਨ ਆ, ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਅੱਜ ਇਹਨਾਂ ਵੀਰਾਂ ਨੇ, ਕਿਉਂਕਿ ਪਹਿਲਾਂ ਅਸੀਂ ਸੁਣਦੇ ਸੀ ਕੋਈ ਮੁਸੀਬਤ ਆਉਂਦੀ ਪੰਜਾਬ ਇਕੱਲਾ ਰਹਿ ਜਾਂਦਾ। ਅੱਜ ਇਹਨਾਂ ਨੇ ਯੂਪੀ ਵਾਲੇ ਭਰਾਵਾਂ ਨੇ, ਹਰਿਆਣੇ ਵਾਲੇ ਭਰਾਵਾਂ ਨੇ, ਹੋਰ ਵੀ ਸਟੇਟਾਂ ਤੋਂ, ਰਾਜਸਥਾਨ ਵਗੈਰਾ ਤੋਂ ਮਦਦ ਆ ਰਹੀ ਆ। ਤੇ ਸਾਰੇ ਭਾਈਚਾਰੇ, ਜਿਸ ਤਰ੍ਹਾਂ ਭਾਈ ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਈਸਾਈ ਭਾਈਚਾਰਾ, ਤੋਂ ਸਿੱਖ ਤਾਂ ਆਪਣੇ ਹੈ ਹੀ ਹੈ। ਜਿਵੇਂ ਪੰਜਾਬ ਪੂਰਾ ਸਾਰਾ ਮਾਲਵਾ, ਬੇਟ ਏਰੀਆ, ਦੁਆਬਾ ਸਾਰਾ ਨਾਲ ਖੜ੍ਹਾ, ਉਸੇ ਤਰ੍ਹਾਂ ਇਹਨਾਂ ਭਰਾਵਾਂ ਨੇ ਆ ਕੇ ਸਾਡੇ ਦਰਦ ਵਿੱਚ ਸ਼ਾਮਲ ਹੋਏ। ਚਲੋ ਖਾਣ ਪੀਣ ਨੂੰ ਲਿਆਂਦਾ, ਰਸਦਾਂ ਲਿਆਂਦੀਆਂ ਤਾਂ ਬਹੁਤ ਵੱਡੀ ਗੱਲ ਆ, ਪਰ ਜਿਹੜੇ ਦਰਦ ਵਿੱਚ ਸ਼ਾਮਲ ਹੋਣਾ, ਉਹ ਇੱਕ ਬੰਦੇ ਨੂੰ ਜਿਹੜਾ ਹੌਸਲਾ ਮਿਲਦਾ, ਜਿਹੜੀ ਆਪਣੇ 'ਚ ਤਾਕਤ ਆਉਂਦੀ ਆ, ਉਹਦੀ ਕੋਈ ਰੀਸ ਨਹੀਂ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਜਿੰਨਾ ਮੁਸਲਿਮ ਭਾਈਚਾਰਾ ਜਾਂ ਹਿੰਦੂ ਭਾਈਚਾਰਾ, ਜਿੰਨੇ ਵੀ ਸਾਡੇ ਭੈਣ ਭਰਾ ਜਿਹੜੀ ਵੀ ਸਟੇਟ ਤੋਂ ਆਏ ਆ, ਇਹਨਾਂ ਦਾ ਮੈਂ ਸਾਰੇ ਹੀ ਜਿੰਨੇ ਆਪਣੇ ਪੰਜਾਬ ਦੇ ਭਾਈਚਾਰੇ ਵੱਲੋਂ ਧੰਨਵਾਦ ਕਰਦਾ, ਸ਼ੁਕਰ ਕਰਦਾ। ਅਸੀਂ ਤਾਂ ਕਹਿੰਦੇ ਕਦੇ ਵੀ ਪਰਮਾਤਮਾ ਇਹੋ ਜਿਹੀ ਕਿਸੇ ਨੂੰ ਲੋੜ ਨਾ ਪਾਵੇ, ਕਿਸੇ ਦੇ ਅੱਗੇ ਹੱਥ ਅੱਡਣਾ ਪਵੇ। ਚਲੋ ਫੇਰ ਵੀ ਇਹ ਕੁਦਰਤੀ ਮਾਰ ਆ, ਕੁਝ ਸਰਕਾਰਾਂ ਦੀ ਅਣਗਹਿਲੀ ਆ, ਤੇ ਇਹ ਮੁਸੀਬਤ ਆਈ ਆ ਤੇ ਰਲ ਮਿਲ ਕੇ ਆਪਾਂ ਕੱਟ ਸਕਦੇ ਹਾਂ।
ਅੱਛਾ ਸਰਦਾਰ ਸਾਹਿਬ, ਮੈਨੂੰ ਇਹ ਗੱਲ ਦੱਸਿਓ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਗੱਡੀ ਦੇ ਵਿੱਚ, ਤੁਸੀਂ ਕਿਹਾ ਕਿ ਅਸੀਂ ਵੇਖਣ ਵਾਸਤੇ ਆਏ ਹਾਂ ਕਿਉਂਕਿ ਗੁਰੂ ਸਾਹਿਬ ਦੀ ਬੜੀ ਕਿਰਪਾ, ਕੁਝ ਦਿਨਾਂ ਬਾਅਦ ਫੇਰ ਆਓਗੇ, ਇਹਨਾਂ ਨੂੰ ਲੋੜ ਆ। ਸ਼ਾਇਦ 10 ਕੁ ਦਿਨ ਦਾ ਇਹ ਕਾਫਲੇ ਚੱਲਣਗੇ, 10-15 ਦਿਨ ਬਾਅਦ ਇਹ ਕਾਫਲੇ ਸ਼ਾਂਤ ਹੋ ਜਾਣਗੇ। ਉਹ ਸ਼ਾਂਤ ਕਾਫਲਿਆਂ ਦੇ ਵਿੱਚ ਫਿਰ ਤੁਹਾਡੇ ਵਾਲੀਆਂ ਗੱਡੀਆਂ ਹੋਣਗੀਆਂ, ਆਪਣੀਆਂ ਗੱਡੀਆਂ ਹੋਣਗੀਆਂ, ਫਿਰ ਘੁੰਮਣਗੀਆਂ। ਕੀ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਹੋ ਜਿਹਾ ਸਹਿਯੋਗ ਕਰਨਾ?
ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਸਾਡੇ ਨਾ ਪਿੰਡ ਦੇ ਨੌਜਵਾਨ ਦੋ ਤਿੰਨ ਗਰੁੱਪਾਂ 'ਚ ਅਸੀਂ ਵੰਡ ਕੇ, ਜਿੱਥੇ ਵੀ ਬੰਨ੍ਹ ਕਮਜ਼ੋਰ ਹੁੰਦੇ, ਪਾਣੀ ਟੁੱਟਣ ਦਾ ਖਤਰਾ, ਅਸੀਂ ਕਾਫੀ ਦਿਨਾਂ ਤੋਂ ਉੱਥੇ ਟਰਾਲੀਆਂ ਨਾਲ ਮਿੱਟੀ ਢੋ ਰਹੇ, 10-10, 15-15 ਟਰਾਲੀਆਂ ਹਰ ਰੋਜ਼ ਲੈ ਕੇ ਜਾਂਦੇ। ਤੇ ਕਿਉਂਕਿ ਆਪਣਾ ਏਰੀਆ ਹਰੀਕੇ 'ਚ ਸੁਲਤਾਨਪੁਰ ਲੋਧੀਓ ਨੇੜੇ ਆ ਤੇ ਇਹ ਆਪਾਂ ਨੂੰ ਦੂਰ ਪੈਂਦਾ ਇਲਾਕਾ। ਫਿਰ ਮੈਂ ਕਿਹਾ ਪਹਿਲਾਂ ਆਪਾਂ ਗੱਡੀ ਤੇ ਜਾ ਕੇ ਸਾਰੇ ਨੌਜਵਾਨ, ਸੁਖਵਿੰਦਰ ਹੋਣੀ, ਪ੍ਰਿਤਪਾਲ, ਸਾਰੇ ਆਏ ਸਾਡੇ ਨਾਲ, ਅਸੀਂ ਆਪਣਾ ਵੇਖ ਕੇ ਆਈਏ ਵੀ ਕਿਹੜੀ ਚੀਜ਼ ਦੀ ਲੋੜ ਆ ਇੱਥੇ। ਜੋ ਵੀ ਡਿਮਾਂਡ ਹੋਊਗੀ, ਅਸੀਂ ਜਿੰਨੀ ਜੋਗੇ ਤਿਲ ਫੁੱਲ ਲੈ ਕੇ ਇੱਥੇ ਹਰ ਹਾਲਤ ਉਹਨਾਂ ਵੀਰਾਂ ਨਾਲ, ਕਿਤੇ ਕੋਈ ਉਹਨਾਂ ਨੂੰ ਕਣਕ ਦੀ ਲੋੜ ਹੋਈ, ਟਰੈਕਟਰਾਂ ਦੀ ਲੋੜ ਹੋਈ, ਡੀਜ਼ਲ ਦੀ ਲੋੜ ਹੋਈ, ਜੋ ਵੀ ਇੱਥੋਂ ਦਾ ਹੋਊਗਾ, ਆਪਾਂ ਸੰਗਤਾਂ ਨਾਲ ਰਲ ਮਿਲ ਕੇ ਸਾਰਿਆਂ ਨੂੰ ਦਸਵੰਧ ਕਢਾ ਕੇ ਇਹਨਾਂ ਵੀਰਾਂ ਕੋਲੇ ਪਹੁੰਚਾਂਗੇ ਜ਼ਰੂਰ।
ਧੰਨਵਾਦ ਸਿੰਘ ਸਾਹਿਬ। ਇਹਨਾਂ ਵੀਰਾਂ ਬਾਰੇ ਕੀ ਸੋਚ ਰਹੇ ਹੋ ਤੁਸੀਂ? ਤੁਸੀਂ ਤਸਵੀਰਾਂ ਵੇਖ ਰਹੇ ਹੋ। ਮੇਰੀ ਆਦਤ ਆ ਕਿ ਅਸੀਂ ਕੋਸ਼ਿਸ਼ ਕਰਦੇ ਹੁੰਦੇ ਕਿ ਆਪਣੇ ਭਰਾਵਾਂ ਨਾਲ ਗੱਲ ਕਰੀਏ। ਸਾਡੀ ਟੀਮ ਤੁਹਾਡੇ ਵਾਲੇ ਪਾਸੇ ਸੇਵਾਵਾਂ ਕਰ ਰਹੀ ਆ। ਇੱਧਰ ਵੀ ਕੋਸ਼ਿਸ਼ ਆ ਕਿ ਅਕਾਲ ਏਡ ਵੱਲੋਂ, ਅਕਾਲ ਚੈਨਲ ਵੱਲੋਂ ਜੋ ਸੰਗਤ ਸਾਨੂੰ ਸਹਿਯੋਗ ਕਰਦੀ ਹੈ ਨਾ, ਤਿਲ ਫੁੱਲ ਲੈ ਕੇ ਤੁਰ ਪੈਂਦੇ ਆ। ਅਸੀਂ ਵੀ ਮੈਡੀਕਲ ਕੈਂਪ ਆ, ਬਾਕੀ ਸੇਵਾਵਾਂ ਵੀ ਨਾਲ ਨਾਲ ਕਰ ਰਹੇ ਆ। ਇਹ ਸਾਡੇ ਫਰਜ਼ ਆ, ਹਨਾ? ਕਿਉਂ ਭਾਈ ਸਾਹਿਬ, ਇਹ ਸਾਨੂੰ ਫਰਜ਼ ਪਛਾਣਨੇ ਪੈਣਗੇ ਸਾਨੂੰ।
ਗੱਲ ਕਹਿਣੀ ਭੁੱਲ ਗਿਆ। ਪਹਿਲਾਂ ਮੈਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ ਅਕਾਲ ਚੈਨਲ ਵਾਲਿਆਂ ਦਾ, ਕਿਉਂਕਿ ਜਦੋਂ ਸਾਡੇ ਪਿੰਡ ਹਾੜ੍ਹੀ ਦੇ ਸੀਜ਼ਨ 'ਚ ਅੱਗ ਲੱਗੀ ਸੀ, ਕਾਫੀ ਕਣਕ ਨਾ ਸੜ ਗਈ ਸੀਗੀ, ਤੇ ਇਹਨਾਂ ਵੀਰਾਂ ਨੇ ਸਾਡੇ ਨਗਰ ਦੇ ਜਿੰਨੇ ਵੀ ਪੀੜਤ ਪਰਿਵਾਰ ਸੀ, ਉਹਨਾਂ ਦੀ ਮਦਦ ਕੀਤੀ ਆ। ਤੁਸੀਂ ਵੱਖ-ਵੱਖ ਸਾਰੇ ਪੰਜਾਬ, ਬਿਲਕੁਲ ਜੀ ਬਿਲਕੁਲ, ਕਰਦਾ ਗੁਰੂ ਸਾਹਿਬ ਆ, ਫਿਰ ਗੁਰੂ ਸਾਹਿਬ ਕਿਸੇ ਨੂੰ ਜਰੀਆ ਬਣਾਉਂਦਾ, ਹੀਲਾ ਵਸੀਲਾ ਬਣਾਉਂਦਾ। ਤੁਸੀਂ ਅੱਜ ਇੱਥੇ ਵੀ ਪਹੁੰਚੇ ਆਪਣੇ ਭਰਾਵਾਂ ਕੋਲੇ, ਤੁਹਾਡਾ ਧੰਨਵਾਦ। ਅੱਗੇ ਬਾਈ ਜੀ ਖੜੇ।
ਬਿਲਕੁਲ ਵੀਰ ਜੀ, ਫਰਜ਼ ਆਪੋ ਆਪਣੇ। ਸੋਢੀ ਵਾਲਾ ਹਲਕਾ, ਉਹ ਹਲਕਾ ਸੁਰਖੀਆਂ 'ਚ ਆਇਆ ਸੀ। ਕਈ ਪਿੰਡ ਆ, ਜਿੱਦਾਂ ਆਪਾਂ ਘੋਨੇਵਾਲ ਪਿੰਡ ਦੀ ਗੱਲ ਕਰਦੇ ਆ, ਬਾਊਪੁਰ ਪਿੰਡ ਦੀ ਗੱਲ ਕਰਦੇ ਆ, ਪੱਖੋਕੇ ਜਾਂ ਬਹੁਤਾਤ ਇਲਾਕੇ ਆ, ਸੁਰਖੀਆਂ 'ਚ ਆ ਜਾਂਦੇ ਆ ਜਦੋਂ, ਤਾਂ ਉਹਨਾਂ ਇਲਾਕਿਆਂ ਦੇ ਵਿੱਚ ਸੰਗਤ ਦੀਆਂ ਮੁਹਾਰਾਂ ਮੁੜ ਜਾਂਦੀਆਂ। ਸੋਢੀ ਵਾਲਾ ਅੱਗ ਲੱਗਣ ਕਾਰਨ ਨੁਕਸਾਨਿਆ ਗਿਆ ਸੀ। वहाँ ना गेहूं को लगभग गांव के आसपास जितनी गेहूं थी, सारी सड़ गई थी। तो हमारा चैनल है, हम आवाज़ भी उठाते हैं तो हम हेल्प भी करते हैं। तो इन भाइयों के हेल्प के लिए बाहर की संगत जो एनआरआई भाईचारा हमारे साथ जुड़ा हुआ ना, बहुत बड़ी हेल्प की थी और लोगों ने उस गांव में हर एक चीज़ की सहूलत पहुंचाई, क्योंकि ये भाईचारे का आवाज़ ऐसे है ना, अब जब आवाज़ पहुंचती है तो फिर भाईचारा इकट्ठा हो जाता है, क्योंकि हमारी तो फितरत है, जब फितरत नहीं कह देते, हमारे तो खून में ये रचा हुआ है कि आस पास वाले का दुख नहीं देख सकते। जो पास वाला दुखी है तो उसको एक रोटी खाने के लिए मिलती है तो आधी दे दो, आधी खा लो, ये हमारे गुरु साहब ने सिखाया। तो ये धरती, पवित्र धरती वो है जहाँ गुरु साहब ने, गुरु नानक देव जी ने खेती की थी और हम खेती प्रधान सूबा भी कहते हैं इसको। यहाँ पे थोड़ी दूर करतारपुर कॉरिडोर, उसके बाद करतारपुर गुरुद्वारा साहब है जहाँ गुरु साहब ने खेती की थी। खेती करने का गुरु साहब का मकसद यही था, क्योंकि गुरु साहब एक अच्छे घराने से थे।
हो सकता उनको हर एक चीज़ की सहूलत भी थी, बैठ के खा सकते थे वो, पर उन्होंने कहा कि किरत करनी है, आप खुद काम कीजिए। बहुत बड़ी खेती थी उनकी यहाँ पे। तो वही संदेशा हमको दिया हुआ है, ये सिख भाइयों को दिया हुआ है, ये आपके लिए भी है, क्योंकि जब गुरु नानक देव की बात आती है तो वो गुरुद्वारा, ज़्यादा गुरुद्वारा साहब जो पाकिस्तान में है, जहाँ हमारा मुसलमान भाईचारा देख रेख कर रहा है। करतारपुर कॉरिडोर हमारे ये भाई जाते हैं, जब हम जाते हैं ना, तो वहाँ मुसलमान भाईचारा सेवा कर रहा है। अति धन्यवाद है आपका। मैं एक मिनट आपके पास आता हूँ, इन भाइयों से बात कर लूँ। ਹੋਰ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਂ ਜੀ ਪ੍ਰਿਤਪਾਲ ਸਿੰਘ ਹੈ ਜੀ। ਪਿੰਡ
ਸਿੰਘ, ਕਿਵੇਂ ਦਾ ਮੰਜ਼ਰ ਵੇਖਿਆ ਤੁਸੀਂ?
ਮੰਜ਼ਰ ਤਾਂ ਜੀ ਬਹੁਤ ਜ਼ਿਆਦਾ ਭਿਆਨਕ ਹੀ ਆਵੇ, ਹਾਂਜੀ। ਤੇ ਪਰ ਜਦੋਂ ਅਸੀਂ ਚੈਨਲ ਤੁਹਾਡੇ ਵੇਖਦੇ ਸੀ, ਪਰ ਅੱਖਾਂ 'ਚੋਂ ਪਾਣੀ ਆਉਂਦਾ ਸੀ ਵੀ ਜਿੰਨਾ ਇੰਨਾ ਬੁਰਾ ਹਾਲ ਸੀ ਪਾਣੀ ਦਾ। ਤੇ ਹੋਰ ਤੁਹਾਡਾ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਵੀ ਸਾਰੀ ਦੁਨੀਆ ਵੀ ਤੁਸੀਂ ਰਾਤ ਪਰ ਦਿਨ ਇੱਕ ਰਹੇ ਨੇ। ਅਸੀਂ ਤਾਂ ਆਉਣੇ ਆ, ਚੱਲ ਹੁਣ ਸ਼ਾਮ ਨੂੰ ਘਰੇ ਚਲੇ ਜਾਵਾਂਗੇ, ਫਿਰ ਆਉਣੇ ਆ, ਫਿਰ ਸ਼ਾਮ ਨੂੰ ਘਰੇ।
ਸਾਡਾ ਕੰਮ ਆ ਜੀ ਹੋਕਾ ਦੇਣਾ। ਉਹ ਗੁਰੂ ਘਰ ਦਾ ਵਜ਼ੀਰ ਹੁੰਦਾ ਨਾ ਭਾਈ ਸਾਹਿਬ, ਤੇ ਉਹ ਕਹਿੰਦਾ ਕਿ ਮੈਂ ਗੁਰੂ ਘਰ ਦਾ ਕੂਕਰ ਹਾਂ, ਹਨਾ? ਤੇ ਸਾਡੀ ਵੀ ਕੂਕਰ ਦੀ ਡਿਊਟੀ ਹੈ ਜੀ। ਅਸੀਂ ਵੀ ਰੌਲਾ ਪਾਉਣਾ, ਹੋਕਾ ਦੇਣਾ, ਹੋਕਾ ਦੇਵਾਂਗੇ। ਵੀਰ ਆਏ ਆ ਵੇਖ ਕੇ, ਆਂਹਦੇ ਵੀਡੀਓ ਵੇਖੀਆਂ, ਕਹਿੰਦੇ ਤਸਵੀਰਾਂ ਵੇਖੀਆਂ ਤੁਹਾਡੀਆਂ। ਉਹ ਵੇਖੋ ਜਜ਼ਬਾਤ ਕੀ ਸੀ ਇਹਨਾਂ ਦੇ ਬੋਲਣ ਦਾ। ਕਹਿੰਦੇ ਕਿ ਜਦੋਂ ਤਸਵੀਰ ਵੇਖੀ, ਲੱਗਾ ਕਿ ਸਾਡਾ ਦੁੱਖ ਆਏ, ਅੱਜ ਵੰਡਾਉਣ ਆਏ ਆ ਸਾਡਾ ਦੁੱਖ। ਆਂਹਦੇ ਕਿ ਤਸਵੀਰ ਤੁਹਾਡੀ ਜਦੋਂ ਵੇਖੀ ਸੀ ਨਾ, ਉਹ ਦਰਦ ਸਾਡੇ ਦਿਲ ਦੇ ਵਿੱਚ ਵੀ ਸੀ ਕਿ ਚੀਜ਼ ਸਾਨੂੰ ਪਈ। ਇਹ ਦਰਦ ਵੰਡਾਉਣ ਦੀਆਂ ਗੱਲਾਂ ਹੁੰਦੀਆਂ, ਦਰਦ ਵੰਡਾਉਣ ਸਾਡੇ ਕੋਲ ਕੋਈ ਆਉਂਦਾ।
ਹਾਂਜੀ, ਤੇ ਫਿਰ ਮੁਸਲਮਾਨਾਂ ਭਾਈ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਵੀ ਇੰਨੇ ਦੂਰੋਂ ਆਏ। ਮੁਸਲਮਾਨ ਵੀ, ਹਿੰਦੂ ਵੀਰ ਬਾਈ ਵੀ ਤੁਸੀਂ ਤਾਂ ਹੈਗੇ ਆ ਰਾਤ ਨੂੰ, ਤੁਸੀਂ ਦਿਨ ਪਰ ਰਾਤ ਇੱਕ ਕਰਦੇ ਆ ਵੀ ਰਾਤ ਨੂੰ ਵੀ ਰਹਿਣਾ, ਦਿਨੇ ਵੀ ਰਹਿਣਾ। ਸਭ ਤੋਂ ਪਹਿਲਾਂ ਤੁਹਾਨੂੰ ਮਹਾਰਾਜ ਕਿਰਪਾ ਕਰੇ, ਤੰਦਰੁਸਤੀ ਬਖਸ਼ੇ।
ਤੇ ਜੀ ਆਪਾਂ ਇੱਕ ਕਾਫਲੇ 'ਚ ਤੁਰੇ ਰਹੀਏ, ਸੇਵਾਵਾਂ ਕਰਦੇ ਰਹੀਏ। ਹੋਰ ਭਾਈ ਸਾਹਿਬ, ਠੀਕ ਹੋ ਤੁਸੀਂ?
ਹਾਂਜੀ, ਵਧੀਆ ਜੀ। ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ, ਅੱਜ ਸਰਵੇ ਕਰਨ ਆਏ ਹੋ। ਭਾਈ ਸਾਹਿਬ ਮੈਨੂੰ ਕਹਿ ਰਹੇ ਸੀ ਕਿ ਸਰਵੇ, ਕਿਉਂਕਿ ਤੁਹਾਡੀਆਂ ਟਰਾਲੀਆਂ ਲਗਾਤਾਰ ਆ ਰਹੀਆਂ। ਸੋਢੀਵਾਲ ਨੂੰ ਜਦੋਂ ਲੋੜ ਪਈ ਸੀ ਨਾ, ਸੋਢੀਵਾਲ ਵੀ ਲੋਕਾਂ ਮੋਹਰਾਂ ਮੋੜ ਲਈਆਂ ਸੀ, ਹਨਾ? ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ। ਅਸੀਂ ਹੋਕਾ ਦੇ ਦਿੱਤਾ ਸੀ ਉੱਥੇ ਵੀ, ਹੋਕਾ ਦਈਏ ਤਾਂ ਸਾਰਾ ਕੁਝ ਹੋ ਜਾਂਦਾ। ਤੇ ਅੱਜ ਇੱਧਰ ਵੀ ਤੁਸੀਂ ਪਹੁੰਚੇ ਹੋ, ਧੰਨਵਾਦ ਆ ਤੁਹਾਡਾ ਜੀ।
ਧੰਨਵਾਦ ਤੁਹਾਡਾ ਸਾਰਿਆਂ ਨੂੰ ਪਹਿਲਾਂ ਦਾ ਜੀ। ਤੇ ਬਾਕੀ ਜਿਹੜੀ ਜਿਹੜੀ ਕਮਿਊਨਿਟੀ ਆ ਰਹੀ ਹੈ ਜੀ ਇੱਥੇ ਸਹਾਇਤਾ ਵਾਸਤੇ, ਸਾਰੀ ਜਗ੍ਹਾ ਜਾ ਰਹੀ ਆ, ਤੇ ਸਭ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਜੀ, ਜਿਹੜੇ ਅੱਜ ਪੰਜਾਬ ਨਾਲ ਖੜ੍ਹੇ ਆ। ਤੇ ਅੱਜ ਪੰਜਾਬ ਨੂੰ ਮਾਣ ਹੋਣਾ ਚਾਹੀਦਾ ਵੀ ਜਿੱਥੇ ਕਹਿੰਦੇ ਪਹਿਲਾਂ ਪੰਜਾਬ ਇਕੱਲਾ, ਤੇ ਅੱਜ ਸਾਰੀਆਂ ਸਟੇਟਾਂ ਪੰਜਾਬ ਨਾਲ ਖੜ੍ਹੀਆਂ, ਤੇ ਪੰਜਾਬ ਨੂੰ ਇਸ ਚੀਜ਼ ਦਾ ਮਾਣ ਆ ਜੀ।
ਖੁਸ਼ੀ ਆ ਪੰਜਾਬ ਵਾਸਤੇ। ਇਹਨਾਂ ਵੀਰਾਂ ਨੇ ਪਤਾ ਕੀ ਕਿਹਾ ਸੀ ਮੈਨੂੰ ਆਉਂਦਿਆਂ? ਕਹਿੰਦੇ ਕਿ ਤੁਹਾਨੂੰ ਤਾਂ ਸਾਰੇ ਥਾਵਾਂ ਤੇ ਵੇਖਦੇ ਸੀ, ਮੀਨਜ਼ ਕਿ ਮੇਰੀ ਪੱਗ ਵੇਖੀ ਸੀ ਤੁਹਾਨੂੰ ਤਾਂ ਮੈਂ, ਤੁਸੀਂ ਸਾਰੇ ਕਹਿ ਸਕਦੇ, ਜਦੋਂ ਪੱਗ ਦੀ ਪਛਾਣ ਹੁੰਦੀ ਹੈ ਨਾ, ਉਹ ਤਾਂ ਸਾਰੇ ਸਿੱਖਾਂ ਦੀ ਹੁੰਦੀ ਆ। ਅਗਾਂਹ ਆ ਜਾਓ ਵੀਰ ਜੀ। ਜਦੋਂ ਪੱਗ ਦੀ ਗੱਲ ਹੁੰਦੀ ਹੈ ਨਾ, ਉਹ ਜਿੱਥੇ ਜਿੱਥੇ ਪੱਗ ਆ, ਉਹ ਕਹਿੰਦੇ ਕਿ ਤੁਹਾਨੂੰ ਵੇਖਦੇ ਸੀ ਅਸੀਂ, ਅੱਜ ਸਾਨੂੰ ਕੇਵਲ ਤਿਲ ਫੁੱਲ ਦੇਣ ਦਾ ਸੁਭਾਗ ਪ੍ਰਾਪਤ ਹੋਇਆ। ਤੁਸੀਂ ਤੇ ਕਹਿੰਦੇ ਸਾਰਿਆਂ ਥਾਵਾਂ ਤੇ ਜਾਂਦੇ ਹੋ। ਇਹ ਸਿੱਖਾਂ ਵਾਸਤੇ ਬੜੀ ਅਹਿਮ ਗੱਲ ਆ, ਮਾਣ ਵਾਲੀ ਗੱਲ ਆ ਕਿ ਤੁਸੀਂ ਹਰ ਇੱਕ ਥਾਂ ਤੇ ਜਾਂਦੇ ਹੋ। ਉਹ ਵੀਰ ਕਹਿੰਦੇ ਕਿ ਅੱਜ ਅਸੀਂ ਕੇਵਲ ਤੁਹਾਡਾ ਦੁੱਖ ਵੰਡਾਉਣ ਵਾਸਤੇ ਆਏ ਆ, ਕਿਉਂਕਿ ਗੁੜ੍ਹਤੀ ਤੁਹਾਡੀ ਆ, ਤੁਹਾਨੂੰ ਲਾਗ ਲੱਗੀ ਆ। ਹਰ ਕੋਈ ਦਿੰਦਾ ਸੇਵਾ, ਹਰ ਕੋਈ ਕਰਦਾ ਹੈ ਨਾ, ਜਦੋਂ ਆਪਣੇ ਨੂੰ ਲੋੜ ਪੈਂਦੀ ਆ। ਪਰ ਬੜਾ ਵਧੀਆ ਲੱਗਾ, ਉਹ ਕਹਿੰਦੇ ਕਿ ਇਹ ਲਾਗ ਚਿਣਗ ਜਿਹੜੀ ਸੀ, ਇਹ ਸਾਡੇ ਘਰਾਂ ਵਾਲੇ ਪਾਸੇ ਵੀ ਜਾ ਰਹੀ ਹੈ।
ਹਾਂਜੀ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਤੇ ਇਹਨਾਂ ਵੀਰਾਂ ਨੂੰ ਮਿਲ ਕੇ ਜੀ ਬਹੁਤ ਵਧੀਆ ਲੱਗਿਆ ਜੀ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੈ ਸਾਡੇ ਮੁਸੀਬਤ ਦੀ ਘੜੀ ਦੇ ਵਿੱਚ, ਤੇ ਵੀ ਸਾਡੇ ਕੋਲ ਸ਼ਬਦ ਹੈ ਨਹੀਂ ਜੀ ਇਹਨਾਂ ਦਾ ਧੰਨਵਾਦ ਕਰਨ ਲਈ।
भाई ये कह रहे हैं कि मेरे पास कोई शब्द नहीं है कि मैं आपका धन्यवाद करूं, क्योंकि यहाँ पे चिड़ी की चोंच जितना भी कोई लेकर आया ना, वो भी सिर मत्थे परवान है। कोई कदम चल के आया है भाई जी, वो भी परवान है हमें। आप तो इतना सामान लेकर आए हैं, तो आप भाइयों की मदद करने के लिए आए हैं, आपके अति धन्यवादी हैं हम। और गुरु साहब, भगवान, अल्लाह आपको चढ़ती कला में रखें। आप ये कर्म स्टार्ट किया है ना, इसको रुकने ना देना भाई जी। ये ज़रूरी नहीं कि आफत आए, आफत आए ही ना, ये अरदास करें हम यहाँ खड़े होके, आफत आए ही ना, पर यदि हमारे भाइयों को कहीं ज़रूरत पड़े तो सभी इकट्ठे हो जाएं एक गलवकड़ी में। ये ना हो कि हम गलवकड़ी तो डाली हो पर वो छुरे चलते हों, सियासतदान वो करवाते हैं ना, जो भाईचारा वो ये नहीं करवाता है ना। भाईचारा ऐसा ही होना चाहिए। आप हमारे दुख में शरीक हुए हैं, आपका बहुत बहुत धन्यवाद है। हमारी कहीं ज़रूरत पड़े, मेरा नंबर आपके पास आ गया है, ज़रूर मिलते रहेंगे। अति धन्यवाद है। मैं भाई जी से एक बार बात करूँ। ਭਾਜੀ, ਕੀ ਹਾਲ ਜੇ ਤੁਹਾਡਾ? ਠੀਕ?
ਸਤਿ ਸ੍ਰੀ ਅਕਾਲ ਜੀ ਸਾਰੇ। ਸੋਢੀ ਵਾਲਾ ਜਸਵਿੰਦਰ ਸਿੰਘ ਜੀ।
ਸੋਢੀਵਾਲ ਤੋਂ ਆਏ ਹੋ। ਸੋਢੀਵਾਲ ਵੀ ਬੜਾ ਭੈੜਾ ਮੰਜ਼ਰ ਸੀ ਕੁਝ ਦਿਨ ਪਹਿਲਾਂ ਦਾ।
ਹਾਂਜੀ ਹਾਂਜੀ, ਬਹੁਤ ਭੈੜਾ ਮੰਜ਼ਰ ਸੀ। ਹਾਂਜੀ, ਕਿਰਪਾ ਮਾਲਕ ਦੀ, ਜੋ ਬਹੁਤ ਉਸ ਟਾਈਮ ਭੈੜਾ ਸੀਗਾ। ਤੇ ਕੋਟ ਕੋਟ ਧੰਨਵਾਦ ਆ ਜੀ ਜੋ ਵੱਧ ਚੜ੍ਹ ਕੇ ਮਿਲਣ ਵਰਤਨ ਹੋਇਆ ਇੱਥੇ, ਵੀ ਦੂਰੋਂ ਦੂਰੋਂ ਚੱਲ ਕੇ ਆਏ ਆ। ਤੇ ਦਿਖਾਉਣ ਨੂੰ ਮੀਡੀਆ ਕੁਝ ਹੋਰ ਵਿਖਾ ਰਿਹਾ, ਹੋ ਹੋ ਰਿਹਾ, ਕਿਉਂ ਮੀਡੀਆ ਤਾਂ ਬਹੁਤ ਵਿਖਾ ਰਿਹਾ ਇੱਕ ਦੂਜੇ ਨੂੰ ਬਾਈਚਾਰ ਇੱਕ।
ਅਸੀਂ ਜੋ ਹੈਗੇ ਆ ਭਾਈਚਾਰਾ ਵਿਖਾਉਣ ਵਾਸਤੇ, ਕਈ ਥਾਵਾਂ ਤੇ ਟੋਪੀ ਕੋਸੀ ਜਾਂਦੀ ਆ ਤੇ ਕਈ ਥਾਵਾਂ ਤੇ ਪੱਗ ਕੋਸੀ ਜਾਂਦੀ ਆ, ਪਰ ਜੋ ਸਹੀ ਆ ਉਹਨੂੰ ਸਹੀ ਦਿਖਾਓ।
ਨੈਸ਼ਨਲ ਮੀਡੀਆ ਉਹ ਗਲਤੀ ਵਿਖਾ ਰਿਹਾ ਹੈ ਜੀ। ਨੈਸ਼ਨਲ ਮੀਡੀਆ ਅਜੇ ਵੀ ਨਹੀਂ ਦਿਖਾ ਰਿਹਾ ਪੰਜਾਬ 'ਚ ਕੀ ਹੋ ਰਿਹਾ ਕੀ ਨਹੀਂ, ਵੀ ਭਾਈਚਾਰ ਸਾਂਝ ਕੀ ਹੈ। ਇਹ ਸਿਰਫ ਇੱਕ ਦੂਸਰੇ ਮੀਡੀਆ ਚਲਾਉ, ਦੂਸਰਾ ਵੀ ਸਰਕਾਰੀ ਮੀਡੀਆ ਬਸ ਇੱਕ ਦੂਜੇ ਪ੍ਰੋਪੇਗੈਂਡਾ ਹੀ ਵਿਖਾਉਣਾ ਬਸ ਉਹਨਾਂ ਦਾ, ਇਹੀ ਮੀਡੀਆ ਵਿਖਾ ਰਿਹਾ। ਹੋਰ
ਉਹਨਾਂ ਦੇ ਉਹ ਫਰਜ਼ ਆ, ਸਾਡੇ ਫਰਜ਼ ਹੋਰ ਆ, ਹਨਾ। ਆਪਾਂ ਫਰਜ਼ ਪਛਾਣਨੇ ਆ ਨਾ। ਆਪਾਂ ਕਿਸੇ ਸਰਕਾਰ ਦੇ ਆਖੇ ਨਹੀਂ ਲੱਗਣਾ, ਆਪਾਂ ਕਿਸੇ ਕਮੇਟੀ ਦੇ ਆਖੇ ਨਹੀਂ ਲੱਗਣਾ। ਸਾਡੀ ਸਰਕਾਰ ਹੀ ਇੱਥੋਂ ਚੱਲੀ ਆ। ਆਪਾਂ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆ ਭਾਈ ਸਾਹਿਬ, ਕਰਤਾਰਪੁਰ ਸਾਹਿਬ ਤੋਂ ਸਾਡੀ ਸਰਕਾਰ ਨੇ ਜੋ ਹੋਕਾ ਦਿੱਤਾ, ਮੈਂ ਬਾਰ-ਬਾਰ ਤਾਂ ਜ਼ਿਕਰ ਕਰ ਰਿਹਾ, ਇਹ ਚਰਨ ਛੋਹ ਪ੍ਰਾਪਤ ਆ। ਅਸੀਂ ਗੁਰਦੁਆਰਾ ਸਾਹਿਬ ਕਰਤਾਰਪੁਰ ਦੀ ਜਦੋਂ ਜ਼ਿਕਰ ਕਰਦੇ ਆ ਨਾ, ਤੇ ਸ਼ਾਇਦ ਹੋ ਸਕਦਾ ਜਿੱਥੇ ਖੜੇ ਆ ਗੁਰੂ ਸਾਹਿਬ ਇੱਧਰ ਦੀ ਬਿਰਾਜੇ ਹੋਣ, ਗੁਰੂ ਸਾਹਿਬ ਇੱਧਰ ਲੰਘੇ ਹੋਣ। ਹਰ ਧਰਤੀ ਹੈ ਤੇ ਹਰ ਇੱਕ ਥਾਂ ਆ, ਕਣ ਕਣ ਦੇ ਵਿੱਚ ਗੁਰੂ ਸਾਹਿਬ ਵਸਦੇ ਹਨ, ਪਰ ਇਸ ਧਰਤੀ ਨੂੰ ਸਜਦਾ ਵਾ, ਸਲਾਮ ਆ। आपका भाई जी फिर इन भाइयों की तरफ से, हमारी अकाल चैनल की टीम की तरफ से, अकाल एड की तरफ से आपका धन्यवाद है, इस इलाके की तरफ से धन्यवाद है। अरदास गुरु साहब आगे आप चढ़ती कला में रहें और यही आस है कि ये एकता, ये भाईचारा ऐसे ही कायम रहे। हिंदू हो, मुसलमान हो, सभी हम एकता में रहें। भाई जी, आपका नाम?
मेरा नाम रवित यादव है जी।
यादव जी, कैसा लगा यहाँ का मंजर आपको?
ये बहुत अच्छी, यहाँ आके हमें बहुत दुख हुआ।
यहाँ आकर देखा हमने, पहले हमने वीडियो देखी थी यहाँ की, उस वीडियो देख कर बहुत दुख हुआ था। उस दुख को देखते हुए हमने गांव वालों से भीख मांगा, उनसे मदद मांगी, उन्होंने हमारा साथ दिया और यहाँ तक कि क्षेत्रवासियों ने हमारा साथ दिया, उन्होंने इलाके ने साथ दिया, उन्होंने हम धनराशि इकट्ठा करी, हमसे जो बन सका वो लेकर आपके लिए लाए जी।
आपका कदम चल गए ना आप, वो कदम सिर माथे परवान है भाई जी। और जी ठीक है आप? उम्र कितनी है आपकी भाई?
हमारी कोई 22 साल।
22 साल है। तो इन भाइयों के साथ आए हुए हैं आप?
जी हम।
नाम क्या है आप?
मोहम्मद जुनैद।
मोहम्मद जुनैद। मोहम्मद जुनैद जी, आपका thank you है, आप ये हमारे दुख में शरीक हुए। भाई जी, आपका नाम?
अशोक कुमार जी।
अशोक कुमार जी, आपने इलाका में घूम के देखा होगा, बहुत गड़बड़ है इलाका हुआ।
हाँ, बहुत ज़्यादा है, बहुत ज़्यादा गड़बड़ाया और पानी भी ज़्यादा आया हुआ है यहाँ पर।
ਵੀਰ ਜੀ, ਕੁਝ ਕਹਿਣਾ ਚਾਹੋਗੇ ਲਾਸਟ ਦੇ ਵਿੱਚ?
ਬਸ ਸ਼ੁਕਰੀਆ ਜੀ। ਸਾਡੀ ਕਿਤੇ ਵੀ ਤੁਹਾਨੂੰ ਆਪਕੋ ਹਮਾਰੀ ਲੋੜ ਪਵੇ ਤੇ ਇਹ ਭਾਈ ਸਾਹਿਬ ਦਾ ਨੰਬਰ ਹੈ, ਹਮਾਰੀ ਹਰ ਜਗ੍ਹਾ ਖੜੇ ਐਸੀ ਲੋੜ हम अल्लाह के दुआ करते हैं परमात्मा के, आपको ਲੋੜ कभी पाए ना, पर बाई चांस कुदरत का कोई पता नहीं होता, हम भी तो आपके साथ खड़े हैं।
ਆਜੋ ਜੀ ਵੀਰ ਜੀ, ਇੱਕ ਵਾਰੀ ਆਪਾਂ ਇਹਨਾਂ ਦੇ ਉਸ ਟਰੱਕ ਲਾਗੇ ਚੱਲੀਏ, ਸਾਡੀ ਟੀਮ ਲੱਗੀ ਹੋਈ ਆ। ਵੀਰ ਚਰਨਜੀਤ ਸਿੰਘ ਆ, ਵੀਰ ਅਮਰਜੀਤ ਆ, ਕੈਮਰੇ ਤੇ ਸੇਵਾਵਾਂ ਵੀਰ ਗੁਰਮੀਤ ਸਿੰਘ ਨਿਭਾ ਰਹੇ ਆ। ਆਪਾਂ ਵੀਰਿਓ ਆਜੋ ਟਰੱਕ ਲਾਗੇ, ਨਾਲੇ ਥੋੜੀ ਬਹੁਤੀ ਗੱਲਬਾਤ ਕਰ ਲੈਂਦੇ ਆ, ਨਾਲੇ ਵੀਰਾਂ ਦੇ ਨਾਲ ਖਲੋ ਕੇ ਸੇਵਾ ਕਰਵਾਓ ਕਿ ਉਹਨਾਂ ਨੂੰ ਸੰਤੁਸ਼ਟੀ ਹੋਵੇ ਕਿ ਘਰ ਘਰ ਦੇ ਵਿੱਚ ਰਾਸ਼ਨ ਗਿਆ। ਪਿੰਡ ਦੇ ਦੋ ਮੈਂਬਰ ਲਓ, ਬਾਕੀ ਅਗਲੇ ਪਾਸੇ ਆਓ ਜੀ। ਪਿੰਡ ਦੇ ਇੱਕ ਦੋ ਮੈਂਬਰ ਆਓ ਅਗਲੇ ਪਾਸੇ। ਤੇ ਧੰਨਵਾਦ ਸਰਦਾਰ ਸਾਹਿਬ ਤੁਹਾਡਾ, ਫਿਰ ਆਪਾਂ ਦਰਸ਼ਨ ਮੇਲੇ ਕਰਾਂਗੇ, ਸ਼ੁਕਰੀਆ। ਇਹ ਵੀਰ ਆ ਜਿਹੜੇ ਯੂਪੀ ਤੋਂ ਆਏ ਹੋਏ ਆ ਇਸ ਟਾਈਮ ਦੇ ਉੱਤੇ, ਅਮਰੋਹਾ ਇਲਾਕਾ ਵਾ, ਅਮਰੋਹਾ ਇਲਾਕੇ ਤੋਂ ਆ। ਹੋਰ ਵੀਰ ਜੀ, ਇਹੋ ਪਿੰਡ ਆ ਤੁਹਾਡਾ?
ਹਾਂਜੀ ਵੀਰ ਜੀ।
ਹਾਂ, ਆਪ ਦੇਖੀਏ, ਦੇਖੀਏ। ਕੀ ਨਾਂ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮਨਪ੍ਰੀਤ ਸਿੰਘ ਨਾਮ ਆ, ਪੱਖੋਕੇ ਟਾਹਲੀ ਸਾਹਿਬ ਦਾ ਰਹਿਣ ਵਾਲਾ ਹੈ, ਸਾਹਮਣੇ ਮੇਰਾ ਘਰ ਆ। ਤੇ ਮੈਂ ਇਹਨਾਂ ਵੀਰਾਂ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਦੂਰੋਂ ਨੇੜਿਓਂ ਆ ਕੇ ਇਹ ਮੁਸਲਮਾਨ ਭਾਈਚਾਰੇ ਆਏ ਨੇ, ਪਿੰਡ ਦੇ ਵਿੱਚ ਰਾਸ਼ਨ ਹੋਰ ਵੀ ਕਾਫੀ ਸਮਾਨ ਲੈ ਕੇ ਆਏ ਨੇ। ਤੇ ਇੱਕ ਇਹ ਵੀਰ ਜੀ ਹੁਣੀ ਆਏ ਦੂਜੇ, ਇਹਨਾਂ ਦਾ ਵੀ ਬੜਾ ਧੰਨਵਾਦ ਜਿਹੜੇ ਸਰਵੇ ਕਰਦੇ ਪਏ ਆ। ਤੇ ਤੁਹਾਡਾ ਵੀ ਬਹੁਤ ਸਾਰਾ ਅਕਾਲ ਚੈਨਲ ਵਾਲਿਆਂ ਦਾ ਵੀ ਧੰਨਵਾਦ ਵੀ ਤੁਸੀਂ ਮੈਡੀਕਲ ਕੈਂਪ ਲਗਾਏ ਹੋਏ ਨੇ ਮੇਰੇ ਘਰ ਦੇ। ਤੇ ਮੈਂ ਤਹਿ ਦਿਲੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਤੇ ਦੂਜੀ ਗੱਲ ਇਹ ਕਰਦਾ ਵੀ ਜਿਹੜੀ ਵੀ ਕੋਈ ਸੇਵਾ ਕਰਦਾ, ਜਿਵੇਂ ਇਹ ਸਰਵੇ ਕਰਕੇ ਕਰਦੇ, ਉਵੇਂ ਹੀ ਕਰਨੀ ਚਾਹੀਦੀ ਆ। ਵੀ ਨਾਲੇ ਇਹਨਾਂ ਨੂੰ ਆਪਣੇ ਫਰਜ਼ ਦਾ ਵੀ ਪਤਾ ਲੱਗਦਾ, ਨਾਲੇ ਘਰ ਘਰ ਜਾ ਕੇ ਹਰ ਇੱਕ ਦੇ ਦੁੱਖੜੇ ਸੁਣਦੇ ਆ। ਤੇ ਤੁਹਾਡਾ ਵੀ ਕਰਦਾ ਵੀ ਤੁਸੀਂ ਹਰ ਇੱਕ ਦੀ ਫਰਿਆਦ ਸੁਣਦੇ ਪਏ ਜੇ।
ਬਿਲਕੁਲ ਵੀਰੇ, ਫਰਜ਼ ਆ ਸਾਡੇ। ਇਹ ਇੱਕ ਦੋ ਮੈਂਬਰ ਨਾਲ ਹੋ, ਇੱਕ ਦੋ ਮੈਂਬਰ ਨਾਲ ਹੋ, ਲਾਈਨ ਲਵਾਓ ਵੀਰ ਜੀ। ਤੁਸੀਂ ਪਿੰਡ ਤੋਂ? ਇਹ ਜੀ ਹਾਂ, ਇਹ ਵੀਰ ਆਏ ਸੀ ਜਿਹੜੇ ਅਮਰੋਹਾ ਤੋਂ, ਅਮਰੋਹਾ ਯੂਪੀ ਦੇ ਵਿੱਚ ਆ, ਮੁਸਲਮਾਨ ਭਾਈਚਾਰਾ ਵਾ, ਹਿੰਦੂ ਭਾਈਚਾਰੇ ਤੋਂ ਆ, ਸੇਵਾਵਾਂ ਕਰ ਰਹੇ ਆ। ਚਾਰ ਚੁਫੇਰੇ ਤੁਸੀਂ ਸੰਗਤ ਲੈਣ ਵਾਲੀ ਵੀ ਬਹੁਤਾਤ ਦੇ ਵਿੱਚ ਆ ਤੇ ਦੇਣ ਵਾਲਿਆਂ ਦੀ ਵੀ ਕੋਈ ਕਮੀ ਨਹੀਂ ਹੈਗੀ। ਇਸ ਟਾਈਮ ਪੱਖੋਕੇ ਪਿੰਡ ਦੇ ਵਿੱਚ ਆ, ਬਿਲਕੁਲ ਕਰਤਾਰਪੁਰ ਕੋਰੀਡੋਰ ਦੇ ਨੇੜੇ ਆ। ਇੱਥੇ ਨੌਜਵਾਨ ਵੀਰ ਆ ਸਾਡੇ ਨਾਲ। ਪੁੱਤਰ ਜੀ, ਕੀ ਹਾਲ ਜੀ, ਤੁਸੀਂ ਠੀਕ ਹੋ?
ਹਾਂਜੀ, ਵਧੀਆ ਜੀ। ਕੋਟਲੀ ਸੂਰਤ ਮੱਲੀ ਤੋਂ ਜੀ।
ਕੋਟਲੀ ਸੂਰਤ ਮਲੀ ਕਿੱਥੇ ਪੈਂਦਾ ਜੀ ਇਹ?
ਇਹ ਧਿਆਨਪੁਰ ਲਾਗੇ ਜੀ। ਹਾਂਜੀ, ਕੈਂਪ ਲਾਇਆ ਆਪਾਂ ਮੈਡੀਸਿਨ ਦਾ ਗੁਰਦੁਆਰੇ, ਡਾਕਟਰਾਂ ਜੀ, ਫਾਰਮੇਸੀ।
ਆ ਵੀ ਤੁਹਾਡਾ ਹੀ ਹੈ ਜੀ, ਇਹ ਵੀ ਆਪਣਾ ਹੀ ਆ ਸਾਰਾ।
ਆਪਣਾ ਹੀ ਆ ਭਰਾ, ਆਪਣੇ ਭਰਾ ਸਾਰੇ ਹੈਗੇ, ਆਪਣੇ ਹੀ ਆ ਜੀ।
ਹੋਰ ਬਾਈ ਜੀ, ਠੀਕ ਹੋ ਤੁਸੀਂ?
ਵਧੀਆ ਵਧੀਆ ਬਾਈ, ਉਹ ਬਹੁਤ।
ਸੇਵਾ ਕਰਨ ਆਏ ਹੋ?
ਹਾਂਜੀ, ਸੇਵਾ ਕਰਨ ਆਏ ਆ, ਮੈਡੀਸਿਨ ਲੈ ਕੇ ਆਏ ਆ ਲੋਕਾਂ ਦੀ ਭਲਾ ਕਰਨ ਵਾਸਤੇ ਸਾਰਾ ਕੁਝ। ਹਾਂਜੀ ਹਾਂਜੀ ਹਾਂ।
ਇਹ ਪੰਜਾਬ ਦੀ ਚਿਣਗ ਆ, ਪੰਜਾਬ ਨੂੰ ਲਾਗ ਲੱਗੀ ਹੋਈ। ਪੁੱਤਰਾ, ਕੀ ਨਾਮ ਆ ਤੁਹਾਡਾ?
ਵਧੀਆ ਵਧੀਆ ਜੀ, ਪਾਹੁਲਦੀਪ ਸਿੰਘ।
ਪਾਹੁਲਦੀਪ ਸਿੰਘ। ਪਾਹੁਲਦੀਪ, ਕੀ ਕਰਨ ਆਇਆ ਅੱਜ, ਸੇਵਾ ਕਰਨ?
ਹਾਂਜੀ ਹਾਂਜੀ, ਮੈਡੀਕਲ ਕੈਂਪ ਲਾਇਆ ਜੀ।
ਮੈਡੀਕਲ ਕੈਂਪ ਲਾਇਆ।
ਹਾਂਜੀ ਹਾਂਜੀ।
ਧੰਨਵਾਦ ਆ ਪੁੱਤਰੋ ਤੁਹਾਡਾ। ਇਸ ਇਲਾਕੇ ਦੇ ਵਿੱਚ ਪਹੁੰਚੇ ਹੋਏ ਉਸ ਕਦਮ ਨੂੰ ਸਿਜਦਾ ਵਾ, ਉਹ ਹਰ ਕਦਮ ਨੂੰ ਸਲਾਮ ਆ। ਪਰ ਸਾਡੀ ਨੌਜਵਾਨ ਪੀੜ੍ਹੀ ਆ, 18 ਸਾਲ, 20 ਸਾਲ, 22 ਸਾਲ, 25 ਕੁ ਸਾਲ ਦੇ ਨੌਜਵਾਨ ਗੱਡੀਆਂ ਫੜ ਲੈਂਦੇ ਆ, ਟਰੈਕਟਰ ਫੜ ਲੈਂਦੇ ਆ, ਤੁਰ ਪੈਂਦੇ ਆ ਵਹੀਰਾਂ ਘੱਤ ਕੇ, ਕਹਿ ਦਿੰਦੇ ਆ ਕਿ ਅਸੀਂ ਸੇਵਾ ਕਰਨ ਵਾਸਤੇ ਚੱਲੇ ਆ। ਤੁਸੀਂ ਵੇਖ ਸਕਦੇ ਹੋ ਤਸਵੀਰ, ਮੈਂ ਹੁਣੇ ਗੱਲ ਕੀਤੀ ਸੀ ਕਿ ਲੈਣ ਵਾਲਿਆਂ ਦੇ ਵਿੱਚ ਵੀ ਕੋਈ ਕਮੀ ਨਹੀਂ ਹੈਗੀ ਤੇ ਦੇਣ ਵਾਲਿਆਂ 'ਚ ਵੀ ਕਮੀ ਨਹੀਂ। ਵੇਖੋ, ਗੁਰੂ ਸਾਹਿਬ ਦੀ ਕਿਰਪਾ ਵਾ। ਬੇਸ਼ੱਕ ਇਹ ਤਸਵੀਰਾਂ ਕਿਤੇ ਖੌਫਨਾਕ ਜਿਹਾ ਲੱਗਦੀਆਂ, ਕਿਤੇ ਰੂਹ ਨੂੰ ਸਕੂਨ ਦੇਣ ਵਾਲੀਆਂ ਵੀ ਆ ਇਹ, ਕਿਉਂਕਿ ਖੋਆ ਮਾਈ ਵੀ ਹੋ ਜਾਂਦੀ ਹੈ ਕਿਤੇ ਕਿਤੇ ਪਿਆਰ ਦੇ ਨਾਲ ਦਸਵੰਧ ਲਿਆ ਜਾਂਦਾ ਵਾ। ਸਾਡੀ ਟੀਮ ਲੱਗੀ ਹੋਈ ਆ, ਮੈਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਕਿਉਂਕਿ ਜੋ ਤਿਲ ਫੁੱਲ ਤੁਸੀਂ ਅਕਾਲ ਚੈਨਲ ਨੂੰ ਦਿੰਦੇ ਹੋ, ਉਹਦੇ ਨਾਲ ਕੋਸ਼ਿਸ਼ ਇਹ ਹੁੰਦੀ ਆ ਕਿ ਅਸੀਂ ਸਹਿਯੋਗ ਕਰੀਏ, ਸਹਿਯੋਗ ਜਿਹੜਾ ਵਾ ਉਹ ਤੁਹਾਡੇ ਤੱਕ ਪਹੁੰਚਦਾ ਕਰੀਏ। ਸਾਡੀ ਟੀਮ ਵੱਲੋਂ ਕੈਂਪ ਲਾਇਆ ਹੋਇਆ ਵਾ ਸਾਡੇ ਛੋਟੇ ਡਾਕਟਰ ਸਾਹਿਬ, ਕਿਉਂਕਿ ਇਹ ਇਸ ਪਿੰਡ ਤੋਂ ਹੀ ਆ ਵੀਰ, ਇਹ ਬੇਟਾ ਇਸ ਪਿੰਡ ਤੋਂ ਹੀ ਆ ਤੇ ਜਦੋਂ ਦਾ ਅਸੀਂ ਕੈਂਪ ਸਟਾਰਟ ਕੀਤਾ ਸੀ ਉਦੋਂ ਤੋਂ ਸਾਡੇ ਨਾਲ ਬੈਠੇ ਆ, ਘਰ ਪਰਿਵਾਰ ਸਾਡੇ ਨਾਲ ਹੈ ਸਾਰੇ ਹੀ ਆ। ਪੁੱਤਰਾ, ਨਾਮ ਕੀ ਤੁਹਾਡਾ?
ਸਹਿਦੀਪ ਸਿੰਘ।
ਸਹਿਦੀਪ, ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ ਦੇ ਵਿੱਚ?
8th।
8th 'ਚ। ਕਿਵੇਂ ਦਾ ਮੰਜ਼ਰ ਸੀ ਜਦੋਂ ਇੱਥੇ ਪਾਣੀ ਆਇਆ, ਵੇਖਿਆ ਤੁਸੀਂ?
ਨਹੀਂ, ਮੈਂ ਆਪਣੇ ਪਿੰਡ ਹਾਂ, ਇੱਥੇ ਮੇਰੇ ਨਾਨਕੇ ਆ ਮੈਂ।
ਹੈਂ, ਇੱਥੇ ਨਾਨਕੇ ਆਏ ਹੋ ਤੁਸੀਂ ਹੁਣ?
ਹਾਂਜੀ।
ਤੇ ਕੀ ਦੱਸਦੇ ਸੀ ਨਾਨਕੇ, ਕਿੰਨਾ ਕੁ ਪਾਣੀ ਆ ਗਿਆ ਸੀ ਇੱਥੇ?
ਅੱਧਾ ਬੰਦੇ ਦੇ ਗਲੇ ਤੱਕ ਆ ਗਿਆ ਸੀ।
ਘਰ ਡੁੱਬ ਗਏ ਸੀ? ਨਾਨਕਿਆਂ ਦਾ ਘਰ ਕਿਹੜਾ ਵਾ?
ਹਾਂਜੀ, ਉਹ ਇੱਥੇ ਗਲੀ 'ਚ ਹੀ ਆ ਲਾਗੇ। ਹਾਂ।
ਲਾਗੇ ਆ, ਤੇ ਉਹ ਵੀ ਪਾਣੀ 'ਚ ਸੀ? ਪਾਣੀ ਆ ਗਿਆ ਸੀ ਉੱਥੇ ਵੀ?
ਹਾਂਜੀ।
4-4, 5-5 ਫੁੱਟ ਪਾਣੀ ਸੀ। 4-4, 5-5 ਫੁੱਟ ਪਾਣੀ ਸੀ ਇਸ ਪਿੰਡਾਂ ਦੇ ਵਿੱਚ। ਵੀਰ ਜੀ, ਇੱਧਰਲੇ ਪਾਸੇ ਆ ਜਾਓ। ਮੈਂ ਚਾਹੂੰਗਾ ਕਿ ਸਾਡੇ ਵੀਰ ਅਮਰਜੀਤ ਸਿੰਘ ਵੀ ਬੈਠੇ ਆ, ਚਰਨਜੀਤ ਸਿੰਘ ਬੈਠੇ, ਆਪਾਂ ਗੱਲਬਾਤ ਕਰੀਏ। ਪਹਿਲਾਂ ਗੁਰਫਤਿਹ ਸਾਂਝ ਕਰਦੇ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹੋ ਪਿੰਡ ਹੈ ਜੀ ਆਪਣਾ?
ਹਾਂਜੀ ਹਾਂਜੀ, ਇਹੋ ਪਿੰਡ ਪੱਖੋਕੇ ਟਾਹਲੀ ਸਾਹਿਬ।
ਕਿਵੇਂ ਦਾ ਮੰਜ਼ਰ ਸੀ ਜਦੋਂ ਇੱਥੇ ਪਾਣੀ ਆਇਆ?
ਇੱਥੋਂ ਦੇ ਹਾਲਾਤ ਬਹੁਤ ਮਾੜੇ ਸੀ, ਮਤਲਬ ਕਿ 4-4 5-5 ਫੁੱਟ ਘਰਾਂ 'ਚ ਪਾਣੀ ਸੀ ਇੱਧਰ, ਤੇ ਆਪਣਾ ਇੱਧਰ ਗੁਰਦੁਆਰੇ ਵਾਲੀ ਸਾਈਡ ਇੱਧਰ 11-11 12-12 ਫੁੱਟ ਪਾਣੀ ਹੋ ਗਿਆ ਸੀ। ਬਹੁਤ ਮਤਲਬ ਹਾਲਾਤ ਇੱਥੋਂ ਦੇ ਮਾੜੇ ਰਹੇ ਆ, ਮਤਲਬ ਕਿ
ਸਹਿਯੋਗ ਕਿੱਦਾਂ ਮਿਲ ਲਿਆ ਸੰਗਤ ਦਾ ਹੁਣ?
ਸੰਗਤ ਵੱਲੋਂ ਬਹੁਤ ਸਹਿਯੋਗ ਮਿਲਿਆ ਵਾ, ਮਤਲਬ ਕਿ ਹਰ ਇੱਕ ਮਤਲਬ ਟੀਮ ਨੇ ਆ ਕੇ ਇੱਥੇ ਬਹੁਤ ਆਪਣੀ ਸੇਵਾ ਕੀਤੀ ਆ।
ਕੋਈ ਵੀ ਚੀਜ਼ ਦੀ ਇੱਥੇ ਕਮੀ ਨਹੀਂ ਆਈ, ਕੋਈ ਮਤਲਬ ਆਪਣਾ ਰਾਸ਼ਨ ਦਾ ਜਾਂ ਕੋਈ ਡੰਗਰਾਂ ਦਾ, ਕੋਈ ਸਾਰਾ ਕੁਝ ਇੱਥੇ ਮਤਲਬ ਪਹੁੰਚਿਆ ਵਾ, ਕੋਈ ਚੀਜ਼ ਦੀ ਇੱਥੇ ਘਾਟ ਨਹੀਂ ਰਹੀ। ਬਹੁਤ ਵਧੀਆ ਲੋਕਾਂ ਨੇ ਸਹਿਯੋਗ ਕੀਤਾ। ਹਾਂਜੀ।
ਬਿਲਕੁਲ ਸਾਡੇ ਵੱਲੋਂ ਪ੍ਰਵਾਨ ਕਰ ਲਿਓ ਜੀ, ਸਾਡੀਆਂ ਕੋਸ਼ਿਸ਼ਾਂ ਹੋਣਗੀਆਂ, ਆਉਣ ਵਾਲੇ ਸਮੇਂ 'ਚ ਵੀ ਮਿਲਦੇ ਰਵਾਂਗੇ ਅਸੀਂ ਪਰਿਵਾਰਾਂ ਵਾਸਤੇ, ਜਿਹੜੀਆਂ ਚੀਜ਼ਾਂ ਦੀ ਲੋੜ ਹੋਊਗੀ ਕੋਸ਼ਿਸ਼ ਕਰਾਂਗੇ ਅਸੀਂ ਪਹੁੰਚਦੀ ਕਰੀਏ।
ਹਾਂਜੀ।
ਧੰਨਵਾਦ ਪੁੱਤਰਾ। ਨਾਮ ਕੀ ਜੇ?
ਮੇਰਾ ਨਾਮ ਗੁਰਮਨਤਾਜ ਸਿੰਘ ਜੀ।
ਗੁਰਮਨਤਾਜ, ਗੁਰੂ ਨੂੰ ਮੰਨਣ ਵਾਲਾ ਵੀਰ ਆ, ਗੁਰਮਨਤਾਜ ਨਾਮ ਆ। ਕਹਿੰਦੇ ਕਿ ਉਹ ਹਰ ਸੰਸਥਾ ਦਾ ਧੰਨਵਾਦ ਆ, ਕਿਉਂਕਿ ਅਸੀਂ ਬਾਰ-ਬਾਰ ਧੰਨਵਾਦ ਕੀਤਾ। ਅਸੀਂ ਉਸ ਕਦਮ ਨੂੰ ਸਜਦਾ ਕਰਦੇ ਆ। ਮੈਂ ਤਾਂ ਹਮੇਸ਼ਾ ਕਹਿੰਦਾ ਵਾਂ ਕਿ ਜਿਹੜਾ ਦੂਰ ਦੁਰੇਡੇ ਤੋਂ ਚੱਲਿਆ ਹੋਇਆ ਕਦਮ ਸੀ, ਉਹਨੂੰ ਸਜਦਾ ਵੀ ਕਰਦੇ ਆ, ਕਿਉਂਕਿ ਇਹਨਾਂ ਥਾਵਾਂ ਤੇ ਬਹੁਤਾਤ ਇਲਾਕਿਆਂ ਦੇ ਵਿੱਚ ਤੁਹਾਡੀ ਬਹੁਤ ਲੋੜ ਆ, ਆਉਣ ਵਾਲੇ ਸਮੇਂ ਵਿੱਚ ਲੋੜਾਂ ਵਾ।